ਸਤਿ ਸ੍ਰੀ ਅਕਾਲ ਜੀ। ਇਹ ਆਪਾਂ ਜਿਹੜਾ ਘਰ ਪਾਇਆ ਗਾ, ਇਹ 1975 ਦਾ ਪਾਇਆ ਹੋਇਆ ਗਾ ਤੇ ਮੇਰੇ ਦਾਦਾ ਜੀ ਦੇ ਦੋਸਤ ਨੇ ਇਹਦੇ ਵਿੱਚ ਕੰਮ ਕੀਤਾ ਘਰ 'ਚ। ਅੱਜ ਤੁਹਾਨੂੰ ਬਈ ਆਪਾਂ ਦੱਸਦੇ ਆਂ ਨਵੇਂ ਮਿਸਤਰੀ ਤੇ ਪੁਰਾਣੇ ਮਿਸਤਰੀਆਂ 'ਚ ਕੀ ਫਰਕ ਆ, ਚੰਗੇ ਉਸਤਾਦਾਂ ਦੇ ਚੰਡੇ ਮਿਸਤਰੀਆਂ 'ਚ ਕੀ ਫਰਕ ਆ। ਆਜੋ ਫਿਰ। ਇਹ ਘਰ ਦੀ ਬਈ ਫਿਟਿੰਗ 1975 ਦੀ ਹੋਈ ਆ ਤੇ ਤੁਸੀਂ ਤਾਂ ਦੇਖ ਲਓ, ਅਜੇ ਤੱਕ ਇੱਕ ਵੀ ਤਾਰ ਨਹੀਂ ਹਿੱਲੀ। 1975 ਮਤਲਬ ਵੀ 25 ਤੇ 24, 49 ਸਾਲ ਹੋ ਗਏ, ਪਰ ਘਰ ਦੀ ਫਿਟਿੰਗ ਉਦਾਂ ਦੀ ਉਦਾਂ ਹੀ ਆ। ਉਹ ਫਿਟਿੰਗ ਦੇ ਵਿੱਚੋਂ ਅਸੀਂ ਇੱਕ ਤਾਰ ਵੀ ਨਹੀਂ ਠੀਕ ਕਰਾਈ ਹੋਣੀ, ਇੰਨੀ ਜ਼ਬਰਦਸਤ ਫਿਟਿੰਗ ਕੀਤੀ ਬਾਈ ਨੇ। ਮਿਸਤਰੀ ਸੀਗਾ ਗੋਲੇ ਵਾਲੇ ਪਿੰਡ ਦਾ, ਜਿਹੜਾ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਆ, ਤੇ ਇੰਨੀ ਕੁ ਘੈਂਟ ਫਿਟਿੰਗ ਕੀਤੀ ਆ ਵੀ ਅਜੇ ਤੱਕ ਔਂ ਦੀ ਤਿਉਂ ਬਣੀ ਆ, ਫਿਟਿੰਗ ਜਮਾਂ ਹੀ ਨਹੀਂ ਹਿੱਲੀ। ਆਹ ਕਿਹੜਾ ਮਰਜ਼ੀ ਕਮਰਾ ਦੇਖ ਲਓ, ਜਮਾਂ ਉਦਾਂ ਹੀ ਫਿਟਿੰਗ ਆ ਬਾਈ, ਜਿਵੇਂ ਮਿਸਤਰੀ ਕਰਕੇ ਗਿਆ ਸੀ। ਮਿਸਤਰੀ ਚਾਹੇ ਇਸ ਦੁਨੀਆ 'ਚ ਨਹੀਂ ਰਿਹਾ, ਪਰ ਉਹਦੇ ਹੱਥਾਂ ਦੀ ਕਲਾ, ਉਹਦੇ ਹੱਥਾਂ ਨਾਲ ਕੀਤੀ ਫਿਟਿੰਗ ਅੱਜ ਤੱਕ ਔਂ ਦੀ ਤਿਉਂ ਖੜੀ ਆ ਬਈ। ਹੋਰ ਕੋਈ ਤਾਰ ਪਾਉਣੀ ਹੋਈ, ਕਿਵੇਂ ਇਨਵਰਟਰ ਲਾਇਆ ਸੀ ਨਾਲ ਤਾਰ ਪਾਈ, ਉਹ ਪਾਉਣੀ ਪੈ ਗਈ, ਪਰ ਉਹਦੀ ਫਿਟਿੰਗ ਨਹੀਂ ਹਿੱਲੀ ਮਿਸਤਰੀ ਦੀ। ਇੰਨਾ ਕੁ ਘੈਂਟ ਮਿਸਤਰੀ ਹੁੰਦੇ ਸੀ ਪੁਰਾਣੇ। ਜਿੱਧਰ ਮਰਜ਼ੀ ਦੇਖ ਲਓ ਬਈ, ਕਿਹੜੇ ਮਰਜ਼ੀ ਕਮਰੇ 'ਚ ਦੇਖ ਲਓ, ਫਿਟਿੰਗ ਉਹ ਮਿਸਤਰੀ ਦੀ ਕੀਤੀ ਔਂ ਦੀ ਤਿਉਂ ਆ। ਕੋਈ ਹੋਰ ਤਾਰ, ਹੋਰ ਲਾਈਟ ਲਾਉਣ ਲਈ ਚਾਹੇ ਪਾਸੇ ਦੀ ਤਾਰ ਪਾਤੀ, ਪਰ ਉਹ ਬੰਦੇ ਦੀ ਕੀਤੀ ਫਿਟਿੰਗ ਨਹੀਂ ਹਿੱਲੀ। ਇੰਨਾ ਕੁ ਘੈਂਟ ਮਿਸਤਰੀ ਸੀ। ਆ ਜਿੱਧਰ ਦੇਖੋ, ਇੰਨੀ ਕੁ ਵਧੀਆ ਫਿਟਿੰਗ ਕੀਤੀ ਬਈ ਉਹਨੇ। ਨਹੀਂ ਤਾਂ 49 ਸਾਲ ਬਈ ਬਹੁਤ ਜ਼ਿਆਦਾ ਟਾਈਮ ਹੁੰਦਾ ਗਾ। 49 ਸਾਲਾਂ ਦੀ ਫਿਟਿੰਗ ਕੀਤੀ ਆ ਬਈ ਜੀ, 49 ਸਾਲਾਂ ਦੀ, ਤੇ ਅਜੇ ਤੱਕ ਇੱਕ ਤਾਰ ਨਹੀਂ ਹਿੱਲੀ ਫਿਟਿੰਗ ਦੇ ਵਿੱਚੋਂ। ਆ ਜਿੱਧਰ ਮਰਜ਼ੀ ਨਿਗਾਹ ਮਾਰ ਲਓ ਬਈ, ਇੰਨਾ ਘੈਂਟ ਮਿਸਤਰੀ ਸੀ ਬਾਈ ਉਹ। ਨਾ ਤਾਂ ਉਹ ਫਿਟਿੰਗ ਕਰਾਉਣ ਵਾਲਾ ਰਿਹਾ ਤੇ ਨਾ ਉਹ ਫਿਟਿੰਗ ਕਰਨ ਵਾਲਾ ਰਿਹਾ। ਨਾ ਮੇਰੇ ਦਾਦਾ ਜੀ ਦਾ ਯਾਰ ਦੋਸਤ ਸੀ, ਨਾ ਦਾਦਾ ਜੀ ਰਹੇ ਨੇ ਤੇ ਨਾ ਉਹ ਮਿਸਤਰੀ ਰਿਹਾ ਇਸ ਦੁਨੀਆ ਦੇ ਵਿੱਚ, ਪਰ ਉਹਨਾਂ ਦੇ ਹੱਥਾਂ ਦੀ ਕੀਤੀ ਫਿਟਿੰਗ ਇਸ ਟਾਈਮ ਔਂ ਦੀ ਤਿਉਂ ਆ ਬਈ। ਇੰਨੀ ਘੈਂਟ ਫਿਟਿੰਗ ਕੀਤੀ ਉਸ ਬਾਈ ਨੇ ਉਸ ਟਾਈਮ। ਜਿੱਧਰ ਮਰਜ਼ੀ ਦੇਖ ਲਓ ਬਈ, ਇੱਕ ਬੋਰਡ ਤੱਕ ਨਹੀਂ ਹਿੱਲਿਆ ਆਹ, ਇੰਨੀ ਕੁ ਤਕੜੀ ਫਿਟਿੰਗ ਸੀ ਬਈ।
ਤੇ ਤੁਹਾਨੂੰ ਅੱਜ ਕੱਲ੍ਹ ਦੇ ਮਿਸਤਰੀ ਵੀ ਦਿਖਾਉਣੇ ਆ। ਇਹ 1975 ਦੀ ਫਿਟਿੰਗ ਕੀਤੀ ਆ ਬਈ, 1975 ਦੀ। ਜਿਹੜੇ ਮਰਜ਼ੀ ਕਮਰੇ 'ਚ ਵੜ ਕੇ ਦੇਖ ਲਓ, ਓਂ ਦੀ ਤਿਉਂ ਹੀ ਖੜੀ ਆ ਬਈ। ਜਿਹੜੇ ਆ ਬੋਰਡ ਲੱਗੇ ਆ, ਬੋਰਡ ਤੱਕ ਨਹੀਂ ਹਿੱਲੇ ਆ, ਜਿੱਧਰ ਮਰਜ਼ੀ ਦੇਖ ਲਓ। ਇਹ ਹੁੰਦੇ ਆ ਚੰਗੇ ਉਸਤਾਦਾਂ ਦੇ ਝੰਡੇ ਮਿਸਤਰੀ। ਤੁਹਾਨੂੰ ਹੁਣ ਦੇ ਮਿਸਤਰੀਆਂ ਦਾ ਹਾਲ ਵੀ ਦਿਖਾਵਾਂਗੇ, ਜਿਹਨੇ ਆਪਣੇ ਬਾਅਦ ਚ ਫਿਟਿੰਗ ਕੀਤੀ ਆ। ਇਹ ਪਹਿਲੇ ਮਿਸਤਰੀ ਆ, ਇੰਨੀ ਘੈਂਟ ਫਿਟਿੰਗ ਕੀਤੀ ਬਾਈ ਨੇ ਯਾਰ, ਸਵਾਦ ਆ ਗਿਆ ਬਾਈ, ਸਵਾਦ। ਇੱਕ ਇੱਕ ਤਾਰ ਪਰੋਈ ਪਈ ਆ ਬਾਈ ਜੀ ਚੰਗੀ ਤਰ੍ਹਾਂ, ਦੇਖ ਲਓ। ਜਿਹੜੇ ਮਰਜ਼ੀ ਕਮਰੇ 'ਚ ਜਾਓ ਬਾਈ, ਇਦਾਂ ਦੀ ਇਦਾਂ ਫਿਟਿੰਗ ਆ, ਜਮਾਂ ਹੀ ਨਹੀਂ ਹਿੱਲੀ ਬਾਈ। ਕੋਈ ਮਰਜ਼ੀ ਕਮਰਾ ਦੇਖ ਲਓ ਪੁਰਾਣੇ ਘਰ, ਨਾ ਕੋਈ ਬੋਰਡ ਹਿੱਲਿਆ, ਨਾ ਕੋਈ ਸੁੱਚ ਹਿੱਲੀ ਆ, ਨਾ ਫਿਟਿੰਗ ਹਿੱਲੀ ਆ। ਸਿਆਣੇ ਕਹਿੰਦੇ ਵੀ ਪੁਰਾਣਾ 100 ਦਿਨ ਤੇ ਨਵਾਂ 2 ਦਿਨ। ਜਿੱਦਾਂ ਸਿਆਣੇ ਕਹਿੰਦੇ ਔਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ ਬਾਅਦ ਚ ਸਮਝ ਆਉਂਦਾ ਨਾ ਬਈ, ਓਦਾਂ ਹੁਣ ਪਤਾ ਲੱਗਦਾ ਮਿਸਤਰੀ ਮਿਸਤਰੀ 'ਚ ਫਰਕ ਹੁੰਦਾ। ਆਹ ਕਿਹੜੀ ਤਾਰ ਪਾਈ, ਇਹ ਹੋਰ ਸੁੱਚ ਲਾਈ ਆ, ਪੱਖਾ ਲਾਇਆ, ਉਹਦੇ ਕਰਕੇ ਪਾਈ ਸੀ, ਪਰ ਉਹਦੀ ਫਿਟਿੰਗ ਨਹੀਂ ਹਿੱਲੀ ਬਾਈ ਦੀ। ਹੁਣ ਦਿਖਾਉਣੇ ਆ ਬਈ ਤੁਹਾਨੂੰ, ਪੁਰਾਣੀ ਫਿਟਿੰਗ ਤਾਂ ਤੁਹਾਨੂੰ ਦਿਖਾਤੀ, ਹੁਣ ਦਿਖਾਉਣੇ ਬਈ ਨਵੀਂ ਫਿਟਿੰਗ ਕਿਹੜੀ 2010-11 ਚ ਕੀਤੀ ਸੀ। ਆਹ ਹੈਗੀ ਨਵੇਂ ਮਿਸਤਰੀ ਦੀ ਬਈ ਫਿਟਿੰਗ। ਉਹਨੂੰ ਤੁਸੀਂ ਦੇਖ ਲਓ ਵੀ 25 ਤੇ 25 50, 49 ਸਾਲ ਹੋ ਗਏ ਉਹਨੂੰ ਫਿਟਿੰਗ ਨੂੰ। ਉਹਨੂੰ 49 ਸਾਲ ਹੋ ਗਏ ਤੇ ਅਜੇ ਤੱਕ ਨਹੀਂ ਪੱਟੀ ਗਈ ਫਿਟਿੰਗ ਉਹ ਪੁਰਾਣੀ ਨੂੰ। ਤੇ ਇਹ ਫਿਟਿੰਗ ਬਈ ਮੇਰੇ ਹਿਸਾਬ ਨਾਲ 2010-11 ਚ ਕਰਾਈ ਹੋਊ। ਆਹ ਦੇਖ ਲਓ। ਆਹ ਦੇਖ ਲਓ। ਆਹ ਫਿਟਿੰਗ ਹੀ ਸੀ ਬਈ। ਆਹ ਉਦੋਂ ਵੀ ਬਾਅਦ ਕਰਾਈ। ਆਹ ਲਓ। ਆਹ ਦੇਖ ਲਓ ਬਈ, ਇਹ ਫਿਟਿੰਗ ਹੀ ਹੋਈ ਸੀ ਸਾਰੀ। ਤੇ ਅਖੀਰੀ ਇਹ ਪੈਪਾਂ ਪੂਪਾਂ ਜਿਹੀਆਂ ਕੱਢ ਕੇ ਤੇ ਲਾਉਣੀਆਂ ਪਈਆਂ, ਕਿਉਂਕਿ ਡਿੱਗੀਆਂ ਡੁੱਗੀਆਂ ਫਿਰਦੀਆਂ ਸੀਗੀਆਂ।
ਆਹ ਦੇਖ ਲਓ, ਇਹ ਸਾਰੀ ਪਹਿਲਾਂ ਫਿਟਿੰਗ ਹੀ ਸੀ। ਆਹ ਕਿਹੜੀ ਲਾਈਟ ਜਿਹੀ ਲਾ ਕੇ ਗਿਆ ਸੀ, ਉਹ ਊਂ ਹੀ ਹਿਲਦੀ ਹੁਲਦੀ ਜਿਹੀ ਫਿਰਦੀ, ਉੱਥੇ ਕਬੂਤਰਾਂ ਨੇ ਉਹ ਉੱਤੇ ਆਲ੍ਹਣਾ ਪਾ ਲਿਆ ਸੀ। ਹੁਣ ਦਿਖਾਉਣੇ ਆ ਬਾਈ ਜੀ ਤੁਹਾਨੂੰ 2017-18 ਚ ਕੀਤੀ ਫਿਟਿੰਗ। ਆਹ ਦੇਖ ਲਓ, ਲਾਈਟਾਂ ਲੂਟਾਂ ਜਿਹੀਆਂ ਖਿਲਰਦੀਆਂ ਫਿਰਦੀਆਂ ਬਾਈ। ਆਹ ਇੱਧਰ ਦੇਖ ਲਓ, ਸਾਰੀਆਂ ਲਾਈਟਾਂ ਲੂਟਾਂ ਜਿਹੀਆਂ ਖਿਲਰਦੀਆਂ ਫਿਰਦੀਆਂ ਇਹਨਾਂ ਦੀਆਂ। ਮਾੜੀ ਜਿਹੀ ਹਵਾ ਆਉਣ ਨਾਲ ਡਿੱਗ ਪੈਂਦੀਆਂ। ਨਾਲੇ ਪੁਰਾਣੇ ਘਰਾਂ ਦੇ ਵਿੱਚ ਉਦੋਂ ਖੁੱਲ੍ਹੇ ਹੁੰਦੇ ਸੀ ਘਰ, ਤੇ ਤਾਂ ਕਰਕੇ ਚਿੜੀਆਂ ਚੁੜੀਆਂ ਬਹੁਤ ਆਉਂਦੀਆਂ ਸੀ। ਹੁਣ ਤਾਂ ਆਪਣੇ ਘਰ ਬੰਦ ਹੁੰਦੇ ਆ, ਬਾਹਰ ਤਾਂ ਚਲੋ ਮੰਨ ਲਿਆ। ਆਹ ਅੰਦਰ ਆ ਨਾ, ਇਹ ਦੋ ਤਿੰਨ ਵਾਰਾਂ ਕਰਵਾਤਾ ਸੀ। ਫਿਟਿੰਗ ਫੁਟਿੰਗ ਜਿਹੀ ਖਿੱਲਰਦੀ ਫਿਰਦੀ ਸਾਰੀ। ਤਾਰਾਂ ਤੂਰਾਂ ਜਿਹੀਆਂ ਦੀ ਸੈਟਿੰਗ ਨਹੀਂ ਕਰਨੀ ਆਉਂਦੀ। ਆਹ ਬੋਰਡ ਜਿਹਾ ਚਾਰ ਵਾਰੀ ਪੱਟਤਾ, ਫਿਰ ਉੱਤੋਂ ਨੱਪ ਦਈਦਾ ਹੈ ਨਾ, ਸੈੱਟ ਕਰ ਦਈਦਾ। ਵਾਕਈ ਪੁਰਾਣਾ 100 ਦਿਨ, ਨਵਾਂ 2 ਦਿਨ। ਸਤਿ ਸ਼੍ਰੀ ਅਕਾਲ ਜੀ।